ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ।
ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ।
ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ।
ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ।
ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ।
ਹਮ ਸਰ
ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ, ਹਮ ਸਰ ਦੀਨ ਦਿਆਲ ਨ ਤੁਮ ਸਰ। ਅਬ ਪਤਿਆਰ ਕਿਆ ਕੀਜੇ, ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ ਕੋਈ ਆਉਣਾ,
ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ।
ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ।
ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਬਚਨੀ ਤੋਰ ਮੋਰ ਮਨ ਮਾਨੇ, ਬਚਨੀ ਤੋਰ ਮੋਰ ਮਨ ਮਾਨੇ।
ਜਨ ਕੋ ਪੂਰਨ ਦੀਜੇ, ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਨਾ ਕੋਈ
ਆਉਣਾ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ।
ਨਾ ਕੋਈ ਆਇਆ ਤੇ ਨਾ ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ।
ਨਾ ਕੋਈ ਆਇਆ ਤੇ ਨਾ ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ
ਤੇ ਨਾ ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ।
ਨਾ
ਕੋਈ ਆਇਆ ਤੇ ਨਾ ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ।
ਬਲ ਬਲ ਜਾਊਂ ਰਮਈਆ ਕਾਰਨੇ, ਬਲ ਬਲ ਜਾਊਂ ਰਮਈਆ ਕਾਰਨੇ।
ਬਲ ਬਲ ਜਾਊਂ ਰਮਈਆ ਕਾਰਨੇ, ਬਲ ਬਲ ਜਾਊਂ ਰਮਈਆ ਕਾਰਨੇ।
ਹਾਂ, ਬਲ ਬਲ ਜਾਊਂ ਰਮਈਆ ਕਾਰਨੇ, ਬਲ ਬਲ ਜਾਊਂ ਰਮਈਆ ਕਾਰਨੇ।
ਬਲ ਬਲ ਜਾਊਂ ਰਮਈਆ ਕਾਰਨੇ, ਬਲ ਬਲ ਜਾਊਂ ਰਮਈਆ ਕਾਰਨੇ।
ਕਾਰਨ ਕਵਲਿਆ ਬੋਲ ਨਾ ਕੋਈ ਆਇਆ ਤੇ ਨਾ ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ
ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ।
ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਬਿਥਰੇ ਥੇ ਮਾਧੋ।
ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ।
ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ।
ਬਹੁਤ ਜਨਮ ਵਿਛਰੇ ਥੇ ਮਾਧੋ, ਬਹੁਤ ਜਨਮ ਵਿਛਰੇ ਥੇ ਮਾਧੋ।
ਇਹ ਜਨਮ ਤੁਮਾਰੇ ਲੇਖੇ ਨਾ ਕੋਈ ਆਇਆ ਤੇ ਨਾ ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ। ਨਾ
ਕੋਈ ਆਇਆ ਤੇ ਨਾ ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ।
ਨਾ ਕੋਈ
ਆਇਆ ਤੇ ਨਾ ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਕਹਿ ਰਵਿਦਾਸ ਆਸ ਲਗ ਜੀਵੋ, ਕਹਿ ਰਵਿਦਾਸ ਆਸ ਲਗ ਜੀਵੋ।
ਚਿਰ ਪਿਓ ਦਰਸ਼ਨ ਦੇਖੇ ਨਾ ਕੋਈ ਆਇਆ ਤੇ ਨਾ ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ
ਕੋਈ ਆਉਣਾ ਧੰਨ ਗੁਰੂ ਨਾਨਕ ਵਰਗਾ।
ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਧੰਨ ਗੁਰੂ ਨਾਨਕ ਵਰਗਾ, ਧੰਨ ਗੁਰੂ ਨਾਨਕ ਵਰਗਾ। ਨਾ ਕੋਈ ਆਇਆ ਤੇ ਨਾ ਕੋਈ ਆਉਣਾ, ਧੰਨ ਗੁਰੂ ਨਾਨਕ ਵਰਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।